ਓ ਲਾ ਵੀ ਮੁੰਸ਼ੀਆ, ਬਣ ਗਈ ਗੱਲ, ਲਾਈਟਾਂ ਲੱਗ ਗਈਆਂ, ਤਾਰਾਂ ਖਿਲਰ ਗਈਆਂ, ਕੈਮਰੇ ਆ ਗਏ। ਓ ਜੈ ਹਿੰਦ ਜਨਾਬ। ਓ ਤੂੰ ਨਹੀਂ ਖੜਾ ਹੋਇਆ ਸਲੂਟ ਮਾਰਨ ਲਈ, ਤੈਨੂੰ ਪੋਲੀਓ ਹੋਇਆ?
ਉਹਨੂੰ ਤਾਂ ਪੋਲੀਓ ਹੋਇਆ। ਮੇਰੀ ਗੱਲ ਸੁਣੋ, ਤੂੰ ਐਨਕਾਂ ਲਾਈਆਂ, ਤੂੰ ਅੱਖਾਂ ਦਾ ਆਪਰੇਸ਼ਨ ਕਰਾ ਕੇ ਆਇਆ?
ਓ ਜਨਾਬ, ਮੈਂ ਅੱਖਾਂ ਦਾ ਆਪਰੇਸ਼ਨ ਨਹੀਂ ਕਰਾ ਕੇ ਆਇਆ। ਉਹ ਤੁਹਾਨੂੰ ਨਹੀਂ ਪਤਾ, ਹੁਣ ਮੇਰੇ ਵੀ ਅੰਦਰ ਦਾ ਸੁੱਤਾ ਇਨਸਾਨ ਜਾਗ ਗਿਆ ਈ।
ਲੈ, ਤੇਰੇ ਅੰਦਰ ਦਾ ਇਨਸਾਨ ਜਾਗ ਪਿਆ ਨਾ, ਅੱਗੇ ਤੇਰੇ ਅੰਦਰ ਦਾ ਇਨਸਾਨ ਭਲਾ ਰਜਾਈ ਲੈ ਕੇ ਸੁੱਤਾ ਪਿਆ ਸੀ। ਨਾਲੇ ਮੇਰੀ ਗੱਲ ਸੁਣ, ਉਹ ਬੜੇ ਕੈਮਰੇ ਇਕੱਠੇ ਕੀਤੇ ਆ, ਲਾਈਟਾਂ ਇਕੱਠੀਆਂ ਕੀਤੀਆਂ, ਇੱਥੇ ਕਿਸੇ ਦਾ ਵਿਆਹ ਹੋ ਰਿਹਾ ਓਏ?
ਓ ਜਨਾਬ, ਕਿਸੇ ਦਾ ਇੱਥੇ ਵਿਆਹ ਕਾਹਨੂੰ ਕਰੀਏ, ਹੱਲੇ ਤੱਕ ਤਾਂ ਮੇਰਾ ਆਪਣਾ ਵਿਆਹ ਨਹੀਂ ਹੋਇਆ। ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਥੋੜਾ ਜਿਹਾ ਪਰੇ ਹੋ ਕੇ ਖੜਾ ਹੋਵੋ, ਮੈਂ ਕੁਝ ਬਣਾ ਰਿਹਾ।
ਉਹ ਤੂੰ ਇੱਥੇ ਸੜਕ ਬਣਾ ਰਿਹਾ ਓਏ?
ਉਹ ਨਹੀਂ ਜਨਾਬ, ਉਹ ਮੈਂ ਬਣਾ ਰਿਹਾ ਬਹੁਤ ਵੱਡੇ ਬਜਟ ਦੀ ਫਿਲਮ।
ਉਹ ਫਿਲਮ ਬਣਾ ਰਿਹਾ? ਉਹ ਇੱਕ ਅੱਧੀ ਫਿਲਮ ਦੇ ਨਾਲ ਮਹਿੰਦਰ ਸਿੰਘ ਕੀ ਬਣਨਾ? ਉਹ ਜੇ ਫਿਲਮ ਬਣਾਉਣੀ ਹੈ ਤਾਂ ਘੱਟੋ ਘੱਟ 20-25 ਫਿਲਮਾਂ ਬਣਾ ਓਏ।
ਉਹ ਇੱਕ ਫਿਲਮ ਤੇ ਚੱਲ ਲੈਣ ਦੋ, ਫਿਰ ਮਗਰੇ 25, 30 ਕੀ 100, 150 ਫਿਲਮਾਂ ਬਣਾ ਦਿਆਂਗੇ।
ਉਹ ਅੱਛਾ ਅੱਛਾ, ਉਹ ਮੈਂ ਮੰਨਦਾ ਤੂੰ ਫਿਲਮ ਬਣਾ ਰਿਹਾ, ਪਹਿਲਾਂ ਮੈਨੂੰ ਦੱਸ ਤੂੰ ਫਿਲਮ ਦਾ ਨਾਂ ਕੀ ਰੱਖ ਰਿਹਾ?
ਐਸ ਗੱਲੋਂ ਜਨਾਬ ਮਹਿੰਦਰ ਸਿੰਘ ਬਹੁਤ ਜ਼ਿਆਦਾ ਸਕੀਮੀ ਹੈ। ਮੈਂ ਫਿਲਮ ਦਾ ਨਾਂ ਵੀ ਥਾਣੇ ਤੇ ਰੱਖਣਾ, ਤਾਂ ਕਿ ਜਿੰਨੀ ਸਾਡੀ ਫਿਲਮ ਚੱਲੇ ਓਨਾ ਹੀ ਸਾਡੇ ਥਾਣੇ ਦਾ ਨਾਂ ਚੱਲੇ। ਮੈਂ ਫਿਲਮ ਦਾ ਨਾਂ ਰੱਖਣਾ ਫਿਲਮੀ ਥਾਣਾ।
ਉਹ ਫਿਲਮੀ ਥਾਣਾ? ਉਹ ਫਿਰ ਤਾਂ ਮਹਿੰਦਰ ਸਿੰਘ ਫਿਲਮ ਦੇ ਵਿੱਚ ਮੈਨੂੰ ਵੀ ਰੋਲ ਜ਼ਰੂਰ ਮਿਲੂਗਾ।
ਉਹ ਤੁਸੀਂ ਚਿੰਤਾ ਨਾ ਕਰੋ, ਮੈਂ ਤੁਹਾਨੂੰ ਪੂਰਾ ਰੋਲ ਦਊਂਗਾ।
ਉਹ ਕੀ ਕਹਿ ਰਿਹਾ ਓਏ?
ਉਹ ਮੇਰੇ ਕਹਿਣ ਦਾ ਮਤਲਬ ਹੈ, ਜਿਹੜਾ ਮੈਂ ਫਿਲਮ ਦੇ ਵਿੱਚ ਸੀਨ ਤੁਹਾਡੇ ਲਈ ਰੱਖਿਆ, ਬੜਾ ਵਧੀਆ ਸੀਨ ਹੈ।
ਉਹ ਕਿਹੜਾ ਸੀਨ ਹੈ, ਮੈਨੂੰ ਦੱਸ ਤਾਂ ਸਹੀ ਮਹਿੰਦਰ ਸਿੰਘ।
ਉਹ ਮੈਂ ਸਾਹਿਬ ਹੋਣਾਂ ਨੂੰ ਫਿਲਮ ਦੇ ਵਿੱਚ ਡਾਕੂ ਬਣਾ ਰਿਹਾ, ਡਾਕੂ।
ਉਹ ਮੈਨੂੰ ਫਿਲਮ 'ਚ ਬਣਾ ਰਿਹਾ ਡਾਕੂ? ਆ ਤੇਰਾ ਮਰ ਜਾ ਬਾਪੂ, ਉਹ ਮੈਂ ਅਫਸਰ ਆ, ਤੂੰ ਮੈਨੂੰ ਡਾਕੂ ਬਣਾਈ ਜਾਂਦਾ।
ਉਹ ਜਨਾਬ, ਤੁਸੀਂ ਸਕ੍ਰਿਪਟ ਤਾਂ ਸੁਣ ਲਓ।
ਉਹ ਸੁਣਾ, ਕਿਹੜੀ ਸਕ੍ਰਿਪਟ ਆ ਤੇਰੀ ਮੈਨੂੰ?
ਸਭ ਤੋਂ ਪਹਿਲਾਂ ਫਿਲਮ ਸ਼ੁਰੂ ਹੁੰਦੀ ਹੈ ਢੈਂ ਢੈਂ ਢੈਂ, ਤੁਸੀਂ ਘੋੜੇ ਤੇ ਬੈਠ ਕੇ ਜਾ ਰਹੇ ਹੋ ਪਿੰਡ ਵੱਲ ਨੂੰ।
ਉਹ ਮੇਰੀ ਗੱਲ ਸੁਣੋ, ਤੂੰ ਮੈਨੂੰ ਘੋੜੇ ਤੇ ਬਿਠਾ ਰਿਹਾ, ਤੂੰ ਇਹ ਥਾਣੇ ਦੇ ਫਿਲਮ ਬਣਾ ਰਿਹਾ ਕਿ ਤੂੰ 26 ਜਨਵਰੀ ਦੇ ਫਿਲਮ ਬਣਾ ਰਿਹਾ ਓਏ?
ਉਹ ਮੇਰੀ ਸੁਣੋ ਜਨਾਬ ਗੱਲ, ਤੁਸੀਂ ਘੋੜੇ ਤੇ ਬੈਠ ਕੇ ਪਿੰਡ ਵੱਲ ਨੂੰ ਜਾ ਰਹੇ ਹੋ।
ਉਹ ਅੱਛਾ, ਮੈਂ ਘੋੜੇ ਤੇ ਬੈਠ ਕੇ ਪਿੰਡ ਵੱਲ ਨੂੰ ਜਾ ਰਿਹਾ।
ਹਾਂਜੀ।
ਉਹ ਮਹਿੰਦਰ ਸਿੰਘ, ਇਹ ਘੋੜਾ ਪਿੰਡ ਵੱਲ ਨੂੰ ਜਾ ਰਿਹਾ, ਸ਼ਹਿਰ ਵੱਲ ਨੂੰ ਕਿਉਂ ਨਹੀਂ ਜਾ ਰਿਹਾ ਓਏ?
ਉਹ ਦੇਖੋ, ਜੇ ਤੁਸੀਂ ਘੋੜੇ ਤੇ ਬਹਿ ਕੇ ਸ਼ਹਿਰ ਵੱਲ ਨੂੰ ਜਾਓਗੇ, ਸ਼ਹਿਰ ਦੇ ਵਿੱਚ ਕਿੰਨੀ ਟ੍ਰੈਫਿਕ ਹੈ, ਕਾਰਾਂ, ਬੱਸਾਂ, ਟਰੱਕ, ਮੋਟਰਸਾਈਕਲ, ਸਾਈਕਲ, ਸਕੂਟਰ। ਜੇ ਤੁਸੀਂ ਘੋੜਾ ਆਪਣਾ ਸ਼ਹਿਰ ਨੂੰ ਲਿਜਾਓਗੇ ਤੇ ਆਪਣੇ ਤੇ ਘੋੜੇ ਦੇ ਝਰੀਟਾਂ ਲਗਾਓਗੇ।
ਉਹ ਚੱਲ ਅੱਗੇ ਦੱਸ, ਅੱਗੇ ਸੀਨ ਕੀ ਆ ਮੈਨੂੰ ਤੂੰ।
ਅੱਗੇ ਜਨਾਬ ਤੁਸੀਂ ਇਹ ਕਰਨਾ ਕਿ ਤੁਸੀਂ ਜਿੱਦਾਂ ਹੀ ਘੋੜਾ ਲੈ ਕੇ ਪਿੰਡ ਦੇ ਵਿੱਚ ਐਂਟਰ ਹੋਏ, ਅੱਗੇ ਤੁਹਾਨੂੰ ਮਿਲਣੀ ਹੈ ਇੱਕ ਬੁੜੀ।
ਅੱਛਾ, ਉਹ ਤੇਰਾ ਦਿਮਾਗ ਖਰਾਬ ਤੇ ਨਹੀਂ ਗਾ? ਉਹ ਤੂੰ ਮੈਨੂੰ ਬੁੜੀ ਟਕਰਾਈ ਨਾ, ਜੇ ਮਿਲਾਉਣੀ ਆ ਤਾਂ ਕੋਈ ਕੁੜੀ ਟਕਰਾ ਓਏ।
ਉਹ ਅੱਗੇ ਤਾਂ ਸੁਣੋ, ਫੇਰ ਤੁਸੀਂ ਬੁੜੀ ਤੋਂ ਕ੍ਰਾਸ ਕਰਕੇ ਅੱਗੇ ਪਿੰਡ ਦੀਆਂ ਕਿਸੀਆਂ ਝਾੜੀਆਂ ਦੇ ਵਿੱਚ ਵੜ ਜਾਂਦੇ ਹੋ।
ਉਹ ਤੂੰ ਕਹਿੰਦਾ ਘੋੜਾ ਝਾੜੀਆਂ 'ਚ ਵੜ ਜਾਂਦਾ ਆ, ਉਹ ਜੇ ਘੋੜਾ ਝਾੜੀਆਂ 'ਚ ਵੜ ਗਿਆ, ਮੇਰੇ ਦਾ ਸੱਪ ਲੜ ਜਾਣਾ ਓਏ।
ਉਹ ਤੁਹਾਡੇ ਸੱਪ ਨਹੀਂ ਲੜ ਸਕਦਾ, ਕਿਉਂਕਿ ਜਿਹੜੇ ਘੋੜੇ ਉੱਤੇ ਤੁਹਾਨੂੰ ਬਿਠਾਣਾ ਆ, ਉਹ ਘੋੜਾ ਪਤਾ ਕਿੰਨਾ ਉੱਚਾ ਹੋਣਾ ਆ।
ਉਹ ਮਹਿੰਦਰ ਸਿੰਘ, ਮੈਂ ਮੰਨਦਾ ਘੋੜਾ ਉੱਚਾ ਹੁੰਦਾ ਆ, ਪਰ ਮੈਂ ਤਾਂ ਨੀਵਾਂ ਹੀ ਆ। ਉਹ ਸੱਪ ਮੇਰੇ ਲੜਨਾ, ਘੋੜੇ ਦੇ ਨਹੀਂ ਲੜਨਾ।
ਉਹ ਮੇਰੀ ਸੁਣੋ ਗੱਲ ਜਨਾਬ, ਉਹ ਤੁਹਾਡਾ ਸੀਨ ਚੇਂਜ ਕਰ ਦਿਆਂਗੇ।